ਗੱਡੀ ਬੰਦ ਕਰ ਦੇ। ਭਾਜੀ, 100-150 ਗ੍ਰਾਮ ਦਾ ਹੋਊਗਾ।
ਜੀ।
ਮਾੜੀ ਜਿਹੀ ਫੂਕ ਨਾਲ ਤਾਂ ਚੱਕਿਆ ਨਹੀਂ ਜਾਂਦਾ। ਹੁਣ ਇੱਥੇ ਬੰਦੇ ਨੂੰ ਗੁੰਮਰਾਹ ਕਰੀਏ, ਉਹ ਜ਼ਮੀਰ ਮਾਰਨ ਵਾਲੀ ਗੱਲ ਹੈ।
ਠੀਕ ਹੈ ਜੀ।
ਹਰੇਕ ਨੇ ਇੱਕ ਬੰਦੇ ਦਾ ਕਿਰਦਾਰ ਹੁੰਦਾ ਹੈ, ਉਹ ਕਿਵੇਂ ਨਿਭਾਉਣਾ ਚਾਹੁੰਦਾ ਹੈ। ਸੋ ਦੋਸਤੋ, ਕੁਝ ਕੁ ਬੇਨਤੀਆਂ ਤੇ ਕੁਝ ਗੱਲ ਸਮਝਾਉਣੀ ਹੈ, ਕੁਝ ਕੁ ਦੋਸਤਾਂ ਦੇ ਜਵਾਬ ਦੇਣੇ ਆ ਜਿਹੜੇ ਗਲਤ ਕਮੈਂਟ ਪਾਉਂਦੇ ਆ। ਆਪਣੇ ਕੋਲ ਆਈ ਹੈ ਜੀ ਟਾਟਾ ਸਫਾਰੀ। ਬਾਈ ਜੀ ਉਹਨੇ ਕੁਝ ਨਹੀਂ ਦੱਸਿਆ ਤੇ ਕੁਝ ਕੁ ਆਪਾਂ ਸੁਣਿਆ ਤੇ ਦੇਖਿਆ, ਉਹਦੇ ਚ ਤੁਹਾਨੂੰ ਸਮਝਾਉਣਾ ਚਾਹੁੰਦੇ ਆ ਵੀ ਕਿਹੜੀ ਗੱਡੀ ਦਾ ਅਸੀਂ ਕੰਮ ਕਰਦੇ ਤੇ ਕਿਹੜੀ ਦਾ ਨਹੀਂ ਕਰਦੇ। ਬੇਟਾ, ਗੱਡੀ ਸਟਾਰਟ ਕਰਿਓ। ਪਹਿਲਾਂ ਤਾਂ ਇੰਜਣ ਦੀ ਆਵਾਜ਼ ਸੁਣ ਲਓ ਮਿੱਤਰੋ। ਚਲੋ ਬੇਟਾ। ਦੋਸਤੋ, ਗੱਡੀ ਖੜਕਣ ਦਾ ਮਤਲਬ ਹੈ ਕਿ ਗੱਡੀ ਹੀਟ ਅਪ ਹੋ ਗਈ ਹੈ। ਬਾਈ ਉਹਨਾਂ ਤੋਂ ਬਾਅਦ ਚ ਪੁੱਛਾਂਗੇ ਵੀ ਕਿਵੇਂ ਤੇ ਕੀ ਪ੍ਰੋਬਲਮ ਹੈ ਇਹਦਾ। ਬੇਟਾ, ਬੈਕ ਕੰਪਰੈਸਰ ਚੈੱਕ ਕਰੋ, ਖੋਲਿਓ ਸਾਰਾ ਕੁਝ, ਖੋਲਿਓ ਢੱਕਣ ਬੇਟਾ। ਗੱਡੀ ਦੇ ਵਿੱਚ ਪ੍ਰੋਬਲਮ ਕਿਹੜੀਆਂ ਕਿਹੜੀਆਂ ਹੈਗੀਆਂ, ਉਹ ਆਪਾਂ ਤੁਹਾਡੇ ਸਾਹਮਣੇ ਲਿਆਉਣੇ। ਇਹ ਅਜਿਹੀ ਗੱਡੀ ਦਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਜਿਹਦੇ ਵਿੱਚ ਲਾਂਭਾ ਆਵੇ। ਹੁਣ ਮੈਂ ਉਸ ਵੀਰ ਦਾ ਕਮੈਂਟ ਦਾ ਜਵਾਬ ਦਿੰਦਾ ਜਿਹੜਾ ਕਹਿੰਦਾ ਵੀ ਬਾਈ ਜੀ ਤੁਸੀਂ ਸਮਝਾਓ ਵੀ ਠੱਗੀ ਕੌਣ ਕਿਸੇ ਨਾਲ ਮਾਰਦਾ। ਠੱਗੀ ਦੋਸਤੋ ਐ ਵੱਜਦੀ ਹੁੰਦੀ ਹੈ ਵੀ ਅਗਲਾ ਕੰਮ ਕਰਾਉਣ ਆਇਆ ਤੇ ਤੁਸੀਂ ਆਪਦੇ ਬਿੱਲ ਪਿੱਛੇ ਜਿੰਨੇ ਦੀ ਗੱਡੀ ਹੈ ਓਨੇ ਪੈਸੇ ਦੁਬਾਰਾ ਲਵਾ ਦਿੰਦੇ ਆ। ਅਗਲੇ ਨੂੰ ਸਮਝਾਓ, ਲਾਉਣੇ ਜਾਂ ਨਹੀਂ ਲਾਉਣੇ ਤੁਹਾਡਾ ਰੁਜ਼ਗਾਰ ਹੈ, ਠੀਕ ਹੈ ਨਾ? ਉਹਨੂੰ ਠੱਗੀ ਕਹਿੰਦੇ ਆ ਵੀ ਜਦੋਂ ਤੁਸੀਂ ਕਿਸੇ ਨੂੰ ਬਿਨਾਂ ਸਮਝਾਇਆ ਅਗਲੇ ਨੂੰ 10-20 ਹਜ਼ਾਰ ਰੁਪਏ ਪਿੱਛੇ ਖੋਲ ਲੈਂਦੇ ਆ ਤੇ ਮੁੜ ਕੇ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਬੇਟਾ, ਢੱਕਣ ਛੱਡਿਓ। ਢੱਕਣ ਤੋਂ ਉੱਠਣ ਦਾ ਮਤਲਬ ਹੈ ਵੀ ਇਹਦੇ ਵਿੱਚ ਇੰਨਾ ਕੁ ਪ੍ਰੈਸ਼ਰ ਬਣਦਾ ਹੈ ਵੀ ਇੰਜਣ ਦੇ ਢੱਕਣ ਨੂੰ ਇਹ ਚੱਕ ਚੱਕ ਮਾਰਦੀ ਹੈ। ਢੱਕਣ ਲਾ ਦਿਓ ਬੇਟੇ। ਆਪਾਂ ਹੁਣ ਇਹਦੀ ਟੈਂਕ ਪਾਣੀ ਵਾਲੀ ਬੋਤਲ ਦਾ ਰੇਡੀਏਟਰ ਦਾ ਕੈਪ ਖੋਲਦੇ ਹਾਂ। ਬੜਾ ਪ੍ਰੈਸ਼ਰ ਧਿਆਨ ਨਾਲ ਕਾਕਾ, ਵੱਡਾ ਕੱਪੜਾ ਲੈ ਕੇ। ਗੱਡੀ ਹੀਟ ਅਪ ਹੋਈ ਵੀ ਹੈ ਜੀ। ਆਪਾਂ ਗਿੱਲਾ ਕੱਪੜਾ ਪਲੱਸ ਵੱਡੇ ਕੱਪੜੇ ਦੇ ਨਾਲ ਪ੍ਰੈਸ਼ਰ ਆ ਜਿਹੜਾ ਉਹਨੂੰ ਮੇਨਟੇਨ ਕਰਨ ਵਾਸਤੇ। ਪ੍ਰੈਸ਼ਰ ਹੈਗਾ ਬੇਟਾ? ਕੋਈ ਨਹੀਂ। ਲਓ ਲੈ ਪਾਣੀ ਪਾਇਓ ਬੇਟਾ। ਇਹਨੂੰ ਨੱਪ ਲਓ ਕਾਕਾ ਇੱਕ ਵਾਰੀ। ਲਓ ਜੀ, ਗੈਸਕਟ ਇਹਦਾ ਬਿਲਕੁਲ ਮੱਚ ਚੁੱਕਾ। ਵੱਡੀ ਬੋਟਲ ਲੈ ਕੇ ਆਇਓ ਇੱਕ। ਲਓ ਜੀ, ਆਪਾਂ ਬੋਟਲ ਮੂਧੀ ਮਾਰਨ ਲੱਗੇ ਹਾਂ। ਜਿੰਨਾ ਐਕਸਪੀਰੀਅੰਸ ਸਾਂਝਾ ਕਰਕੇ ਦਿਖਾਈਦਾ, ਕੋਈ ਵੀ ਵਿਅਕਤੀ ਦੱਸੇ। ਠੱਗੀ ਉਹ ਹੁੰਦੀ ਹੈ ਜਦੋਂ ਕਿਸੇ ਨੂੰ ਆਪਾਂ ਗਲਤ ਮਿਸਗਾਈਡ ਕਰੀਏ, ਅਗਲੇ ਨੂੰ ਕਹੀਏ ਬਾਈ ਜੀ ਇਹਦਾ 5000 ਛੱਡ ਦੂ। ਮਿੱਤਰੋ, ਜਦੋਂ ਖੁੱਲ ਗਈ ਨਾ, ਇਹਨੇ ਰੱਜ ਕੇ ਇੰਜਣ ਦੇ ਪੈਸੇ ਖਾਣੇ ਆ। ਆ ਦੇਖੋ, ਆ ਲਓ, ਜਿਹੜੀਆਂ ਬੁਲਬੁਲੀਆਂ ਨਿਕਲਦੀਆਂ ਪਈਆਂ ਨਾ, ਇਸ ਬੋਟਲ 'ਚ ਪਾਣੀ ਆਉਣ ਦਾ ਮਤਲਬ ਇਹ ਹੈ ਵੀ ਗੱਡੀ ਦੇ ਵਿੱਚ ਪ੍ਰੈਸ਼ਰ ਬਣ ਰਿਹਾ, ਗੈਸਕਟ ਸੜਿਆ ਹੋਇਆ ਆ ਦੇਖੋ, ਠੀਕ ਹੈ। ਤਾਂ ਜਿਹੜੀ ਇੰਜਨ ਦੀ ਕੰਡੀਸ਼ਨ ਹੈ ਉਹਦੀ ਆਪਾਂ ਗੱਲ ਕਰਦੇ ਹਾਂ। ਈਜ਼ੀਆਰ ਵਾਲ ਦਾ ਆਇਆ ਜੀ, ਕੂਲੈਂਟ ਟੈਂਪਰੇਚਰ ਸੈਂਸਰ ਦਾ ਆਇਆ ਹੋਇਆ ਹੈ। ਜੇ ਆਪਾਂ ਇਹਨਾਂ ਨੂੰ ਕੋਡਾਂ ਨੂੰ ਦੇਖੀਏ ਤਾਂ ਗੱਡੀ ਠੀਕ ਨਹੀਂ। ਦੋਸਤੋ, ਇੱਕ ਚੀਜ਼ ਮੈਂ ਗੱਲ ਸਮਝਾ ਦਾਂ, ਜਿਹੜਾ ਬਾਈ ਕਮੈਂਟ ਬਾਰ-ਬਾਰ ਪਾ ਰਿਹਾ, ਕਮੈਂਟ ਇੱਕ ਹੁੰਦਾ ਜੇ ਕਿਸੇ ਦਾ ਗੁੱਸਾ ਗਿਲਾ ਹੋਵੇ ਤਾਂ। ਇੱਕ ਮਿੰਟ ਬੇਟਾ, ਉਧਰ ਵੀ ਚਲਾ ਜਾ। ਦੋਸਤੋ, ਅਗਰ ਆਪਾਂ ਇਹਨਾਂ ਕਮੈਂਟ ਗੱਲ ਕਰੀਏ ਕੋਡ ਦੀ, ਕੋਡ ਤਾਂ ਕਲੀਅਰ ਹੋ ਜਾਣਗੇ, ਈਜ਼ੀਆਰ ਵਾਲ ਦਾ ਆਇਆ ਹੋਇਆ ਜਾਂ ਕੁਝ ਵੀ ਹੈ। ਐਕਚੁਅਲੀ ਚ ਜਿਹੜੀ ਇਹਨੂੰ ਸਮੱਸਿਆ ਹੈ, ਦੁਬਾਰਾ ਸਟਾਰਟ ਕਰਕੇ ਸੁਣਾਉਣੇ ਆ ਤੁਹਾਨੂੰ, ਆਵਾਜ਼ ਸੁਣੋ ਜਰਾ ਇਹਦੀ। ਬੇਟਾ, ਗੱਡੀ ਸਟਾਰਟ ਕਰਿਓ, ਬੰਦ ਕਰ ਦਿਓ। ਇਹ ਗੱਡੀ ਇੰਨੀ ਕੁ ਜ਼ਿਆਦਾ ਹੀਟ ਅਪ ਹੋਈ ਹੋਈ ਹੈ ਵੀ ਇਹ ਪਿਸਟਨ ਹੈ ਜਿਹੜੇ ਉਹ ਸੀਜ਼ ਮਾਰ ਗਏ। ਪਿਸਟਨ ਕਿਵੇਂ ਸੀਜ਼ ਮਾਰ ਗਏ ਬੇਟਾ? ਉਹਨਾਂ ਪਿਸਟਨਾਂ ਚੋਂ ਇੱਕ ਪਿਸਟਨ ਚੱਕ ਕੇ ਲਿਆਇਓ ਦੋ, ਨਾਲੇ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਵੀਰ ਨੇ ਕਮੈਂਟ ਪਾਇਆ ਸੀ ਵੀ ਬਾਈ ਜੀ ਤੁਸੀਂ ਦੱਸੋ ਵੀ ਠੱਗੀ ਕੌਣ ਕਿਸੇ ਨਾਲ ਕਿਵੇਂ ਮਾਰਦਾ। ਦੋ ਗੱਲਾਂ ਹੁੰਦੀਆਂ ਬਾਈ, ਜ਼ਮੀਰ ਨਹੀਂ ਮਰਨੀ ਚਾਹੀਦੀ। ਤੁਸੀਂ ਵੀ ਇਹ ਕਮੈਂਟ ਦੇ ਇਹ ਵੀ ਲਿਖਿਆ ਹੋਇਆ ਵੀ ਬਾਈ ਜੀ ਵੀ ਸਾਡੇ ਕੋਲੇ ਤਾਂ ਲੋਕ ਟਾਈਮ ਪਾਸ ਕਰਨ ਵਾਸਤੇ ਆਉਂਦੇ ਆ। ਮੈਂ ਕਹਿੰਦਾ ਬਾਈ ਜੀ, ਹਰੇਕ ਦਾ ਰੁਤਬਾ ਉਹ ਐਡਾ ਵੱਡਾ ਉਦੋਂ ਬਣਦਾ ਜਦੋਂ ਇੱਕ ਮਿਸਤਰੀ ਆਪਦਾ ਸਟੈਂਡ ਲੈਂਦਾ ਤੇ ਆਪਦੀ ਜ਼ਮੀਰ ਮਾਰ ਕੇ ਕੰਮ ਨਹੀਂ ਕਰਦਾ। ਚਾਬੀ ਫੜਾ ਦਿਓ ਅਗਲੇ ਨੂੰ ਕਿ ਬਾਈ ਜੀ ਆਹ ਕੰਮ ਹੋਣ ਵਾਲਾ ਨਹੀਂ ਹੋਣਾ। ਅਸੀਂ ਵੀ ਇਹ ਵੀਰ ਉਹਨਾਂ ਨੂੰ ਜਵਾਬ ਤਾਂ ਦੇਣਾ ਹੈ। ਜੇ ਤੁਸੀਂ ਕਹੋ ਵੀ ਇਹਦਾ ਗੈਸਕਟ ਪਾਏ ਨੇ ਕੰਮ ਨਹੀਂ ਚੱਲਣਾ, ਕਿਉਂਕਿ ਇਹ ਪਿਸਟਨ ਇੰਨਾ ਕੁ ਸੀਜ਼ ਮਾਰ ਗਿਆ ਵੀ ਇਹਦੇ ਪਿਸਟਨ ਤੇ ਰਿੰਗ ਤੇ ਜਿਹੜਾ ਬਲਾਕ ਦੀ ਹਾਲਤ ਹੈ ਉਹ ਤਰਸਯੋਗ ਹੈ। ਇੱਕ ਹੋਰ ਚੱਕ ਲੈ ਜਿਹੜਾ ਜਮਾਂ ਹੀ ਖਤਮ ਹੋਇਆ ਵਾ। ਬੇਟਾ ਨੇੜੇ ਆ ਜਾ। ਆ ਪਿਸਟਨ ਦੀ ਕੰਡੀਸ਼ਨ ਕਿਹੜੀ ਹੈ ਜੀ? ਜਦੋਂ ਇਹ ਗੱਡੀ ਗਰਮ ਹੁੰਦੀ ਹੈ, ਉਹਦੀ ਆ ਪਿਸਟਨ ਪਿੰਨਾਂ ਵੀ ਨੀਲੀਆਂ ਹੋ ਜਾਂਦੀਆਂ। ਹੁਣ ਇੱਥੇ ਮੈਂ ਕਿਸੇ ਨੂੰ ਗੁੰਮਰਾਹ ਕਰਾਂ ਵੀ ਬਾਈ ਜੀ ਇਹ 10-12 ਹਜ਼ਾਰ ਚ ਹੋ ਜੂ, ਆਪਦੀ 5000 ਲੇਬਰ ਲਵਾਂ, ਬਾਈ ਜੀ ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈ। ਇਹਦਾ ਇੰਜਣ ਹੀ ਖੁੱਲੂ, ਜਦੋਂ ਖੁੱਲਿਆ ਲੱਖ ਨੂੰ ਪਹੁੰਚੂ। ਮੈਂ SUV 500 ਕਰਕੇ ਤੋਰੀ ਹੈ, ਉਹਦੇ ਆਇਲ ਪੰਪ, ਪਾਈਪਾਂ ਸ਼ਾਈਪਾਂ ਲਾਈਵ ਵੀਡੀਓ 'ਚ ਦਿਖਾਇਆ ਸੀ ਮੈਂ। ਦੇਖੋ, ਗੁੰਮਰਾਹ ਕਰਨਾ ਮਤਲਬ ਇਹ ਹੁੰਦਾ ਠੱਗੀ ਮਾਰਨਾ ਕਿਸੇ ਨਾਲ। ਇਹ ਬਾਈ ਉਹਨਾਂ ਦੀ ਗੱਡੀ ਵੱਜ ਗਈ, ਆਪਾਂ ਨੰਬਰ ਨਹੀਂ ਦਿਖਾ ਰਹੇ। ਵੱਜ ਗਈ, ਵੱਜਣ ਤੋਂ ਬਾਅਦ ਸਸਪੈਂਸ਼ਨ ਦਾ ਕੰਮ ਹੋਇਆ ਜੋ ਹੋਇਆ, ਮੰਨ ਲਓ ਵੀ ਇਹ ਗੱਡੀ 14-15 ਮਾਡਲ ਹੈ, ਮੈਂ ਤੇ ਇੰਜਣ ਕਰਕੇ ਅਗਲੇ ਨੂੰ ਦੱਸੋ ਵੀ ਬਾਈ ਇਹ ਤੇ ਰੁਪਈਏ ਇੰਨੇ ਲੱਗਦੇ ਆ, ਚੱਲਣ ਯੋਗ ਵਧੀਆ ਤਰੀਕੇ ਨਾਲ ਫੇਰ ਹੋਊਗੀ। ਜੇ ਤੁਸੀਂ ਆਪਦੀ ਲੇਬਰ ਉਨੀ ਕੁ ਲੈ ਕੇ ਬਾਅਦ ਚ ਉਹਨੂੰ ਜਿਵੇਂ DMC ਨੂੰ ਭੇਜੋ ਵੀ ਮਾੜੇ ਡਾਕਟਰ ਵਾਲੀ ਗੱਲ ਆ, ਪਹਿਲਾਂ 2 ਕੁ ਦਿਨ ਉਹ ਧੁੱਖਾ ਲੁੱਟ ਲਓ, ਉਸ ਤੋਂ ਬਾਅਦ ਉਹਨੂੰ ਕਹੋ ਬਾਈ ਇਹ ਸੀਰੀਅਸ ਆ, DMC ਲੈ ਜਾਓ, ਉਹ ਠੱਗੀ ਵੀਰੇ।
ਠੱਗੀ ਦਾ ਪਤਾ ਲੱਗ ਗਿਆ, ਪਰ ਜਿੱਥੇ ਕਮੈਂਟ ਬਣਦਾ ਇੱਕ ਪਾ ਲਓ, ਰਾਏ ਦੇ ਦਿਓ। ਇਹ ਵੀ 10 ਵਾਰ ਇੱਕੋ ਵਾਰੀ ਲੱਗੇ ਰਹੋ ਯਾਰ। ਉਹੀ ਗੱਲ ਹੋ ਗਈ ਵੀ ਇੱਕ ਕੁੱਤਾ ਦੂਜੀ ਗਲੀ ਚੋਂ ਕੁੱਤਾ ਨਿਕਲਣ ਲੱਗਦਾ ਤੇ ਇੱਕ ਕੁੱਤਾ ਦੂਜੇ ਕੁੱਤੇ ਦੀ ਲੱਤ ਫੜ ਲੈਂਦਾ। ਹਾਲਾਂਕਿ ਕੁੱਤੇ ਤੋਂ ਵੱਧ ਵਫਾਦਾਰੀ ਕੋਈ ਨਹੀਂ ਹੁੰਦੀ। ਇਨਸਾਨ ਉਹੀ ਹੈ ਬੰਦੇ ਨੂੰ ਗੱਲ ਸਮਝਾਵੇ। ਆਪਾਂ ਵੀਰ ਹੋਣਿਆਂ ਨੂੰ ਕੈਮਰੇ ਦੇ ਮੂਹਰੇ ਨਹੀਂ ਲੈ ਕੇ ਆਉਣਾ। ਬੇਟਾ, ਇੱਕ ਬਾਈ ਉਹਨਾਂ ਨੂੰ ਮਾਈਕ ਦਿਓ। ਸਟਾਪ ਆ।
ਸਤਿ ਸ਼੍ਰੀ ਅਕਾਲ ਸਰ ਜੀ।
ਬਾਈ ਜੀ, ਕੀ ਕੰਮ ਕਰਾਉਣ ਆਏ ਸੀਗੇ?
ਅਸੀਂ ਬਸ ਦਿਖਾਉਣ ਆਏ ਸੀ ਵੀ ਗੱਡੀ ਸਮਝ ਲਓ ਦਬਦੀ ਜ਼ਿਆਦਾ ਸੀਗੀ ਜੀ। ਤੇ ਹਾਂਜੀ, ਹੁਣ ਤਾਂ ਲੱਗ ਗਿਆ ਜੀ।
ਦਬਣ ਦਾ ਕਾਰਨ ਪਤਾ ਲੱਗ ਗਿਆ? ਪਹਿਲਾਂ ਵੀ ਪਤਾ ਸੀ?
ਨਹੀਂ, ਪਹਿਲਾਂ ਨਹੀਂ ਪਤਾ ਸੀਗਾ ਜੀ।
ਗੱਡੀ ਤੁਸੀਂ ਚਲਾਉਂਦੇ ਸੀ?
ਮੈਂ ਰੇਅਰਲੀ ਚਲਾਉਂਦਾ ਸੀਗਾ, ਮਤਲਬ ਬ੍ਰਦਰ ਆਰਮੀ ਚ, ਉਹ ਜ਼ਿਆਦਾ ਚਲਾਉਂਦਾ ਸੀ।
ਸ਼ੁਰੂ ਤੋਂ ਚਲਾਉਂਦੇ ਰਹੇ ਆ?
ਤਕਰੀਬਨ ਹਾਂਜੀ, ਹੋ ਗਏ 2 ਸਾਲ।
ਨਾਰਮਲ ਗੱਡੀ ਦੀ ਆਵਾਜ਼ ਵਰਗੀ ਆਵਾਜ਼ ਲੱਗਦੀ ਹੈ?
ਨਹੀਂ, ਕਦੇ ਵੀ ਨਹੀਂ ਲੱਗੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਮ ਵੀ ਮਕੈਨਿਕਾਂ ਦੇ ਗੇੜੇ ਕੱਢਦੇ ਹੀ ਰਹਿੰਦੇ ਸੀਗੇ।
ਇੱਕ ਮਿੰਟ ਬਾਈ ਜੀ, ਤੁਸੀਂ ਨੇੜੇ ਆਇਓ, ਇੱਥੇ ਆਜੋ ਬਾਈ ਜੀ ਕੋਲੇ। ਤੁਸੀਂ ਇਹ ਗੱਡੀ ਦਾ ਕੰਮ ਕਰਾ ਕੇ ਲੈ ਗਏ, ਗੱਡੀ ਬੁਕਿੰਗ ਬਾਈ ਨੇ ਕੀਤੀ ਸੀ।
ਹਾਂਜੀ ਜੀ, ਬਿਲਕੁਲ ਜੀ।
ਤੁਹਾਡੀ ਗੱਡੀ ਠੀਕ ਚੱਲਦੀ ਹੈ? ਹੁਣ ਬਾਈ ਜੀ ਵੀ ਜੋ ਇਸ ਪਿਸਟਲ ਦੀ ਹਾਲਤ ਆ, ਹੋ ਸਕਦਾ ਤੁਹਾਡੇ ਇਸ ਪਿਸਟਲ ਦੀ ਹਾਲਤ ਨਾ ਹੋਵੇ, ਪਰ ਤੁਹਾਡੇ ਪਿਸਟਲ ਦੀ ਹਾਲਤ ਇਹੋ ਜਿਹੀ ਹੋਊਗੀ।
ਜੀ।
ਠੀਕ ਹੈ ਜੀ।
ਆਹ ਮਿਸਤਰੀ ਪਤਾ ਕੀ ਕਰਦੇ ਆ? ਮਿੱਟੀ ਖਿੱਚ ਗਈ ਜੀ, ਕਾਰਬਨ ਆ ਗਈ ਜੀ, ਕਾਰਬਨ ਨਾਲ ਰਿੰਗ ਪੈਣ ਵਾਲੇ ਹੋ ਗਏ ਜੀ, ਬਾਬੇ ਕਾ ਠੁੱਲੂ ਹੋ ਗਿਆ।
ਹੂੰ।
ਮੈਂ ਵੀ ਅੜਫਸੀ ਚ ਪਹਿਲਾਂ ਵੀਡੀਓ ਪਾਈ ਸੀਗੀ।
ਜੀ।
ਮਕੈਨਿਕ ਵੀਡੀਓ ਪਾਵੇ, ਦਿਖਾਵੇ, ਮੰਗ ਕੇ ਲਵੇ ਜਿਵੇਂ ਮੈਂ ਬਾਈ ਜੀ ਤੋਂ ਕੰਮ ਕਰਾ, ਅੜ ਕੇ ਪੈਸੇ ਲੈ ਬਾਈ ਜੀ। ਬਾਈ ਜੀ, ਫਰਕ ਪਿਆ ਕਿ ਪਿਆ ਗੱਡੀ ਤੁਹਾਡੀ? ਉੱਚੀ ਬੋਲ ਕੇ ਦੱਸਿਓ।
ਬਿਲਕੁਲ ਪਿਆ ਜੀ, ਫਰਕ ਬਹੁਤ ਪਿਆ।
ਮੈਂ ਹੁਣ ਤੁਹਾਨੂੰ ਗੁੰਮਰਾਹ ਕਰਕੇ ਕੰਮ ਕਰਾਇਆ, ਠੱਗੀ ਆ।
ਜੀ।
ਤੁਸੀਂ ਮਿਸਤਰੀ ਨੂੰ ਦਿਖਾਈ ਹੋਊਗੀ,
ਬਸ ਕਹਿ ਲਓ ਵੀ ਦਿਖਾਈ ਆ ਜੀ ਘੱਟੋ ਘੱਟ 3-4 ਵਾਰੀ।
ਫਿਰ ਕੀ ਲੱਭਿਆ?
ਬਸ ਫੇਰ ਉਹ ਜਿਵੇਂ ਕਹਿ ਲਓ ਵੀ ਮਾੜਾ ਮੋਟਾ ਹੱਥ ਪੱਲਾ ਮਾਰ ਕੇ 2-4 ਦਿਨ ਲਈ ਸਿੱਧੀ ਕਰਤੀ, ਜਿਵੇਂ ਉਹ ਕੰਮ ਹੋ ਜਾਂਦਾ ਸੀਗਾ। ਮੁੜ ਕੇ ਫੇਰ ਉੱਥੇ
ਦੋ ਮੈਂ ਆਉਂਦਿਆਂ ਤੁਹਾਨੂੰ ਕੀ ਕਿਹਾ ਬਾਈ ਜੀ, ਗੱਡੀ ਤੇ ਕੰਮ ਨਹੀਂ ਹੋਣਾ?
ਜੀ।
ਆਖਿਆ ਕਿ ਨਹੀਂ ਆਖਿਆ?
ਕਿਹਾ ਜੀ।
ਜਦੋਂ ਸਟਾਰਟ ਕੀਤੀ।
ਹਾਂਜੀ।
ਹੁਣ ਗੱਡੀ ਦੀ ਜੋਈ ਦੀ ਹਾਲਤ ਹੈ ਉਹੀ ਪਹਿਲੀ ਗੱਲ, ਜਿਵੇਂ ਮਾੜਾ ਡਾਕਟਰ ਉਹ ਕਹਿੰਦਾ ਦੋ ਕੁ ਗਲੂਕੋਜ਼ ਦੀਆਂ ਬੋਤਲਾਂ ਲਾਓ ਯਾਰ, ਆਪਦੀ ਤਾਂ ਦਿਹਾੜੀ ਬਣਾਓ।
ਜੀ। ਹੂੰ।
ਮੁੜ ਕੇ ਕਹੋ ਬਾਈ ਇਹ ਤਾਂ ਸੀਰੀਅਸ ਜਿਹਾ ਲੱਗਦਾ ਹੈ, ਤੂੰ ਡੀਐਮਸੀ ਲੈ ਜਾ, ਭੱਜ ਕੇ ਗੱਡੀ ਲਿਆ ਕਰਾ, ਘਰਦਿਆਂ ਦੇ ਪੱਬ ਚਕਾ ਦਈਏ। ਸੀਰੀਅਸ ਕੋਈ ਨਹੀਂ, ਮੈਂ ਹੀ ਡੀਐਮਸੀ ਆ, ਮੈਂ ਜਾਣਦਾ ਇਹਦੇ ਲੱਖ ਰੁਪਏ ਇੰਜਣ ਤੇ ਲੱਗ ਜਾਣਾ।
ਜੀ। ਠੀਕ ਹੈ ਜੀ।
ਤੁਹਾਡੀ ਗੱਡੀ ਵੱਜੀ ਹੈ, ਤੁਹਾਡੀ ਗੱਡੀ ਦਾ ਰੇਡੀਏਟਰ ਪੈਂਦਾ, ਤੁਹਾਡੀ ਗੱਡੀ ਦਾ ਸਸਪੈਂਸ਼ਨ ਹੈ। ਤੁਸੀਂ ਤਾਂ ਮੈਨੂੰ ਕਿਹਾ ਮਾੜਾ ਜਿਹਾ ਸਸਪੈਂਸ਼ਨ ਚੈੱਕ ਕਰ ਲਓ, ਮਾੜਾ ਜਿਹਾ ਆਖਿਆ ਸੀ ਕਿ ਜ਼ਿਆਦਾ ਆਖਿਆ ਸੀ?
ਮਾੜਾ ਜਿਹਾ ਹੀ ਕਿਹਾ ਸੀ।
ਮਾੜਾ ਤਾਂ ਬਾਬਾ ਵੀਰੇ ਹੱਥ ਵੀ ਨਹੀਂ ਲਾਉਂਦਾ ਮੈਂ।
ਜੀ।
ਮੈਨੂੰ ਪਤਾ ਹੁੰਦਾ, ਸੁਭਾਅ ਬਣ ਚੁੱਕਾ ਮੇਰਾ, ਉਮਰ ਦੇ ਤਜਰਬੇ ਨਾਲ ਮੈਂ ਗੱਲ ਕਰਦਾ। ਹੁਣ ਇਹਦੇ ਪਿਸਟਲਾਂ ਦੀ ਹਾਲਤ ਹੈ ਜਿਹੜੀ, ਆ ਰਿੰਗ ਹੈ ਜਿਹੜਾ ਇਹਦਾ ਫਸਿਆ ਹੋਇਆ ਹੈ, ਆ ਫਸਿਆ ਹੋਇਆ ਬਾਈ ਜੀ ਆ ਇਹ ਆਹ ਲਓ, ਆਹ ਲਓ, ਟੁੱਟ ਗਿਆ ਨਾ।
ਜੀ। ਹੂੰ।
ਜਦੋਂ ਸੀਜ਼ ਮਾਰ ਜਾਂਦੀ ਹੈ ਨਾ, ਇਹ ਰਿੰਗ ਫਸ ਜਾਂਦੇ ਆ।
ਜੀ।
ਢੱਕਣ ਭੜਕਾ ਭੜਕਾ ਕੇ ਮਾਰਦੀ ਹੈ। ਗੱਡੀ ਸਟਾਰਟ ਕਰੋ ਬੇਟਾ, ਢੱਕਣ ਖੋਲੋ ਅੱਕੇ ਨਾ।
ਮਾਰਦੀ ਹੈ ਜੀ।
ਬੋਤਲ ਵਿੱਚ ਦੀ ਪਾਣੀ ਨਿਕਲਦਾ ਬਾਈ ਜੀ?
ਹਾਂਜੀ।
ਮੈਂ ਆਉਂਦਾ ਨੂੰ ਪਹਿਲਾਂ ਪੁੱਛਿਆ ਵੀ ਬਾਈ ਜੀ ਪਾਣੀ ਕਿੰਨਾ ਘਟਦਾ? ਦਾਈਆਂ ਤੋਂ ਢਿੱਡ ਗੁੱਝੇ ਨਹੀਂ ਰਹਿੰਦੇਗੇ। ਇਹਦੀ ਹਾਲਤ ਵੇਖੋ ਜੀ, ਇਹ ਰਿਪੋਰਟ ਵੀ ਆਉਣ ਲੱਗ ਪਈਆਂ ਜੀ।
ਹਾਂਜੀ।
ਇੱਥੇ ਮਾਰ ਪਾਊ ਏ, ਇੱਥੇ ਨੇੜੇ ਕਰ।
ਜਿਹੜਾ ਇਹਦਾ ਪਾਣੀ ਇਹ ਆ ਲਓ, ਠੀਕ ਹੈ ਜੀ।
ਹਾਂਜੀ।
ਹੁਣ ਜਿਹੜੀ ਇਹਦੇ ਨਾਲ ਪਾਈਪ ਲੱਗੀ ਹੈ, ਉਹਦਾ ਪ੍ਰੈਸ਼ਰ ਇਹਦੇ ਵਿੱਚ ਜਾਂਦਾ ਪਿਆ। ਗੱਡੀ ਬੰਦ ਕਰ ਦੇ ਭਾਜੀ। 100 150 ਗ੍ਰਾਮ ਦਾ ਹੋਊਗਾ।
ਜੀ।
ਮਾੜੀ ਜੀ ਫੂਕ ਨਾਲ ਤੇ ਚੱਕਿਆ ਨਹੀਂ ਜਾਂਦਾ।
ਹੂੰ।
ਹੁਣ ਇੱਥੇ ਬੰਦੇ ਨੂੰ ਗੁੰਮਰਾਹ ਕਰੀਏ, ਉਹ ਜ਼ਮੀਰ ਮਾਰਨ ਵਾਲੀ ਗੱਲ ਹੈ।
ਠੀਕ ਹੈ ਜੀ।
ਹਰੇਕ ਨੇ ਇੱਕ ਬੰਦੇ ਦਾ ਕਿਰਦਾਰ ਹੁੰਦਾ ਹੈ, ਉਹ ਕਿਵੇਂ ਨਿਭਾਉਣਾ ਚਾਹੁੰਦਾ ਹੈ। ਮੰਨ ਲਓ ਵੀ ਮੈਂ ਮਹਿੰਗਾ ਕੰਮ ਕਰਦਾ, ਮੇਰੇ ਕੋਲ ਮਹਿੰਗੇ ਗਾਹਕ ਆਉਣਗੇ। ਮੈਂ ਜਿਵੇਂ ਤੁਸੀਂ ਮੈਨੂੰ ਕੀ ਆਖਿਆ ਵੀ ਮਿਸਤਰੀ ਮਾੜਾ ਜਿਹਾ ਹੱਥ ਲਾ ਆਉਂਦੇ ਆ,
ਬਿਲਕੁਲ ਜੀ, ਐਵੇਂ ਹੀ ਹੁੰਦਾ ਰਿਹਾ।
ਤੇ ਫਿਰ ਹੱਥ ਲਾਇਆ ਤਾਂ ਬਾਈ ਇਹ ਚੱਲਣੀ ਹੀ ਨਹੀਂ।
ਹੂੰ।
ਹੁਣ ਇਹ ਗੱਡੀ ਨੂੰ ਤੁਸੀਂ ਭਜਾਉਣੀ ਆ, ਕਿੰਨੀਆਂ ਕੁ ਆਵਾਜ਼ਾਂ ਕੱਢਦੀ ਆ?
ਵਾਧੂ।
ਇਹ ਚੱਲਣ ਯੋਗ ਨਹੀਂ ਹੈਗੀ ਬਾਈ ਜੀ। ਤੁਹਾਡੇ ਰਿਸ਼ਤੇਦਾਰਾਂ ਦੀ ਆ।
ਜੀ।
ਰਿਸ਼ਤੇਦਾਰਾਂ ਨੂੰ ਇਹ ਗੱਲ ਸਮਝਾਓ ਵੀ ਭਾਈ ਗੱਡੀ ਮਾਡਲ ਕਿਹੜਾ ਬਾਈ ਜੀ ਪਹਿਲਾਂ ਇਹ?
12 ਜੀ।
ਹੈ ਜੀ?
12।
12 ਹੈ। ਦਿੱਲੀ ਤਾਂ ਜਾਣੀ ਨਹੀਂ
ਹੂੰ।
ਵੀ ਜੇ ਕਹੇ ਵੀ ਬਾਈ ਏਅਰਪੋਰਟ ਤੋਂ ਮੈਨੂੰ ਆ ਕੇ ਲੈ ਜਾ।
ਹੂੰ।
10 ਸਾਲ ਪੁਰਾਣੀ ਹੋ ਗਈ।
ਜੀ।
12 22 ਚ ਖਤਮ ਹੋ ਗਈ। ਹੁਣ ਰਹਿ ਗਏ ਇਹਦੇ 2 ਸਾਲ।
ਜੀ।
ਐਕਸਪਾਇਰ ਹੋਊਗੀ ਕਾਪੀ, ਠੀਕ ਹੈ ਜੀ। ਮੰਨ ਲਓ ਵੀ ਇਹ ਗੱਡੀ 3 ਲੱਖ ਦੀ ਹੈ, 2.5 ਦੀ ਹੈ, ਕੀ ਆਪਾਂ 2 ਤੋਂ 2.5 ਲਾਉਣਾ ਇਹਦੇ ਤੇ?
ਹੂੰ।
ਲੱਖ ਇੰਜਣ, 40-50 ਹਜ਼ਾਰ ਸਸਪੈਂਸ਼ਨ ਜਿਹੜੀ ਵੱਜ ਗਈ ਆ ਗੱਡੀ।
ਕਦੇ ਵੀ। ਹੂੰ।
ਹੁਣ ਅਗਰ ਕਹੂਗਾ ਵੀ 20,000 ਚ ਕਿੱਥੋਂ ਸਸਪੈਂਸ਼ਨ ਹੋ ਜੂ, ਸ਼ਾਕਰ ਪੈਂਦੇ ਆ। ਗੱਡੀ ਖਿੱਚਦੀ ਹੈ ਤੁਹਾਡੀ ਗੱਡੀ?
ਹਾਂਜੀ।
ਕਾਹਦੇ ਨਾਲ ਵੱਜੀ ਸੀ?
Don't know ਜੀ, ਮੁੰਡਾ ਲੈ ਕੇ ਗਿਆ ਸੀਗਾ ਦੋਸਤ।
ਮੰਨ ਲਓ ਵੀ ਇਹਦੀ ਚੈਸੀ ਬੈਂਡ ਕਰ ਗਈ, ਅਗਲਾ ਕਹੇ ਲਓ ਬਾਈ ਜੀ ਗੋਲੀ ਪਾਤੀ, ਲਓ ਬਾਈ ਜੀ ਰਬੜ ਪਾਤੀ।
ਹਾਂਜੀ।
ਬਾਈ ਜੀ ਜਿੰਨਾ ਚਿਰ ਤਕਲੇ ਵਾਂਗੂ ਸਿੱਧੀ ਨਹੀਂ ਨਾ ਹੁੰਦੀ, ਪੁਰਾਣੇ ਤਰਖਾਣਾਂ ਵਾਂਗੂ ਅੱਖ ਮਾਰ ਕੇ ਸਿੱਧੀ ਨਹੀਂ ਕਰਦਾ ਚੈਸੀ ਨੂੰ, ਚੈਸੀ ਦੀ ਕੁੰਜ ਨਹੀਂ ਕੱਢਦਾ ਪਿੱਛੋਂ ਤੋਂ ਲੈ ਕੇ ਮੂਹਰ ਤੱਕ, ਓਨੇ ਚਿਰ ਚਾਰ ਲੀਹਾਂ ਬਣਦੀਆਂ ਜਿਹੜੀਆਂ, ਉਹ ਦੋ ਨਹੀਂ ਲੀਹਾਂ ਬਣਦੀਆਂ, ਓਨੇ ਚਿਰ ਗੱਡੀ ਖਿੱਚਣੋਂ ਨਹੀਂ ਹਟਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਗੱਲ ਫਾਲੋ ਕਰ ਗਏ ਮੇਰੀ?
ਕਰ ਗਏ ਜੀ।
ਮੈਂ ਉਮਰ ਦੇ ਤਜਰਬੇ ਨਾਲ ਗੱਲ ਕਰਦਾ। ਹੁਣ 2 ਸਾਲ ਲਾ ਕੇ ਮੇਰੇ ਕੋਲ ਕਹੇ ਵੀ ਪ੍ਰੀਤ ਬਾਈ ਨੂੰ ਵੀ ਅਕਲ ਹੈਗੀ ਐ, ਮੈਂ ਇਹਦਾ ਤਾਂ ਇੰਜਣ ਬੰਨ੍ਹਦਾ ਸੀ, ਤੇ ਬੰਨ੍ਹ ਲਵੇ ਵੀਰੇ। ਮੈਨੂੰ ਤਾਂ ਅੱਜ ਤੱਕ ਨਹੀਂ ਮਿਸਤਰੀ ਨਹੀਂ ਬਣਿਆ। ਮੈਂ ਜਿਹੜਾ ਨੁਕਸ ਕੱਢਦਾ, ਮੈਂ ਮਿਸਤਰੀਆਂ ਵਾਲੇ ਕੱਢਦਾ। ਅਗਲਾ ਕਹਿੰਦਾ ਯਾਰ ਮਿਸਤਰੀ ਨੂੰ ਬਦਨਾਮ ਕਰਦਾ। ਮਿਸਤਰੀ ਨੂੰ ਬਦਨਾਮ ਨਹੀਂ ਕਰਦੇ, ਤੁਹਾਡੀ ਗੱਲ ਲੈ ਕੇ ਚੱਲਦਾ।
ਜੀ।
ਤੁਸੀਂ ਹੁਣ ਬੰਦਿਆਂ ਤੋਂ ਚਾਰਾਂ ਤੋਂ ਹੱਥ ਲਵਾਇਆ, ਉਹਨੇ ਤਸੱਲੀ ਨਾ ਕਰਤਾ, ਕਿਸੇ ਨੇ 500 ਲਿਆ ਹੋਊ, ਕਿਸੇ ਨੇ 1000 ਲਿਆ ਹੋਊ, ਕਿਸੇ ਨੇ 2000 ਲਿਆ ਹੋਊ।
ਸਹੀ ਹੈ ਜੀ।
ਐਂ ਲਿਆ ਕਿ ਵੱਧ ਲੈ ਲੈ ਕਿ ਘੱਟ ਲੈ ਲੈ?
ਵੱਧ ਵੀ ਹੋ ਸਕਦੇ ਆ ਜੀ।
ਠੀਕ ਹੈ, ਜਿੰਨਾ ਚਿਰ ਇਹ ਤੇ ਪ੍ਰੋਪਰ ਨਹੀਂ ਆਪਾਂ ਕੰਮ ਕਰਦੇ, ਓਨਾ ਚਿਰ ਫਾਇਦਾ ਕੋਈ ਨਹੀਂ।
ਹਾਂਜੀ। ਜੀ।
ਮਾੜਾ ਹਲਵਾਈ ਅੱਗੇ ਖੁਸ਼ ਕਰ ਦੇਵੇ, ਘਰ ਦੇ ਕਹਿਣਾ ਫਿਰ ਚਾਸਨੀ ਜੀ ਵਧੀ ਪਈ ਹੈ।
ਕਹੀ ਜਾਂਦੇ ਸੀ ਵੀ ਚਲਾਈ ਚੱਲੋ, ਕੁਛ ਨਹੀਂ ਹੁੰਦਾ, ਇਹਦੇ ਇੰਜਣ ਦਾ ਤਾਂ।
ਨਹੀਂ ਬਾਈ ਜੀ, ਇਹ ਚੱਲਣ ਯੋਗ ਹੈ ਨਹੀਂ। ਸਟਾਰਟ ਕਰਕੇ ਦੇਖੋ, ਆਵਾਜ਼ ਠੀਕ ਹੈ? ਨਾਰਮਲ ਇੰਜਨ ਕੀ ਹੈਗੀ ਹੈ?
ਨਹੀਂ ਜੀ, ਜਮਾਂ ਹੀ ਨਹੀਂ।
ਜਦੋਂ ਇਹ ਟਕ ਟਕ ਕਰਦੀ ਹੈ ਨਾ, ਕੀ ਤੋੜਨਾ ਹੈ, ਕਿੱਥੇ ਫਸਣਾ ਹੈ। ਹੁਣ ਤੁਹਾਡੀ ਗੱਡੀ ਦੀ ਪਿਕਅਪ ਹੈਗੀ ਹੈ?
ਬਹੁਤ ਤੁਹਾਨੂੰ ਦੱਸਿਆ ਵੀ ਦੂਜੇ ਗੇਅਰ 'ਚ ਤਾਂ ਜਮਾਂ ਹੀ ਬੈਠ ਜਾਂਦੀ ਹੈ ਜੀ।
ਮੈਂ ਇਹਦਾ ਸਾਰਾ ਕੁਝ ਕਰ ਦੂੰਗਾ ਵੀਰੇ, ਨਾ ਤਾਂ ਇਹਦੀ ਮੈਂ ਆਵਾਜ਼ ਸਹੀ ਕਰੂੰਗਾ, ਕਲੱਚ ਦੀ ਪ੍ਰੋਬਲਮ ਹੈ ਭਾਜੀ?
ਹਾਂਜੀ।
ਹਾਂ, ਭਾਰਾ ਕਾਫੀ ਜੀ।
ਬਹੁਤ ਹਾਰਡ ਆ ਜੀ।
ਹੁਣ ਕਲੱਚ ਵੀ ਤੁਸੀਂ ਕੱਢ ਲਿਆ, ਸਸਪੈਂਸ਼ਨ ਤੁਸੀਂ ਕੱਢ ਲਿਆ, ਵੱਜੀ ਤੁਹਾਡੀ ਹੈ। ਜਿਹੜੇ ਪਿਸਟਲਾਂ ਦਾ ਕੰਪਰੈਸਰ ਡਾਊਨ ਹੈ, ਉਹ ਤਾਂ ਬਾਈ ਮੈਂ ਕੁਝ ਨਹੀਂ ਕਰ ਸਕਦਾ। ਬੰਦੇ ਦੇ ਹੋ ਜਾਣ ਹਰਨੀਆਂ, ਬੰਦੇ ਦੇ ਹੋਏ ਪਥਰੀ, ਡਾਕਟਰ ਟੀਕਾ ਲਾ ਕੇ ਦਰਦ ਹਟਾ ਦੂਗਾ। ਮੈਂ ਦਰਦ ਹਟਾਊਂਗਾ ਥੋੜੇ ਚਿਰ ਵਾਸਤੇ, ਤੇ ਜੇ ਫਿਰ ਨੱਚਾ ਟੱਪਾਂਗੇ, ਉਹ ਪਥਰੀ ਦਾ ਦਰਦ ਤੇ ਗਦੂਦਾਂ ਫੇਰ ਹਿੱਲਣਗੀਆਂ।
ਜੀ। ਦੁਬਾਰੇ ਆ
ਇਹਨੂੰ ਗਦੂਦਾਂ ਹੀ ਹੋਈਆਂ ਵੀਆਂ। ਸੋ ਮੇਰੇ ਵੱਲੋਂ ਤਾਂ ਕੋਰੀ ਨਾ ਤੇ ਹਾਂ ਵੀ ਹੈ, ਮੇਰਾ ਰੁਜ਼ਗਾਰ ਹੈ।
ਜੀ।
ਤੁਸੀਂ ਕਹੋ ਬਾਈ ਜੀ ਲਾਉਣੇ ਆ ਪੈਸੇ, ਮੈਂ ਲਾਉਣ ਨੂੰ ਤਿਆਰ ਹਾਂ, ਪਰ ਮੇਰਾ ਸਮਝਾਉਣਾ ਫਰਜ਼ ਬਣਦਾ,
ਸਹੀ ਹੈ ਜੀ।
ਕਿਉਂਕਿ ਓਨੇ ਦੀ ਗੱਡੀ ਤੇ ਓਨੇ ਉੱਤੇ ਲਾਉਣੇ ਆ, ਕੋਈ ਤੁੱਕ ਨਹੀਂ ਬਣਦੀ। ਮੇਰੇ ਵੱਲੋਂ ਲਵਾਉਣਾ ਜਾਂ ਨਹੀਂ ਲਵਾਉਣਾ, ਮੈਂ ਨਹੀਂ ਲਾਉਂਗਾ, ਕੋਈ ਹੋਰ ਸੂਈ ਤਿੱਖੀ ਕਰੀ ਬੈਠਾ ਨਾਈ, ਜਿਹਨੂੰ ਆਦਤ ਪੈ ਗਈ ਨਾਈ ਦੇ ਕੋਲੇ ਵਾਲ ਕਟਾਉਣੇ ਆ, ਤੇ ਉਹਨੇ ਤਾਂ ਬਾਈ ਉਹਦੇ ਕੋਲ ਜਾ ਕੇ ਬਹਿ ਜਾਣਾ ਬਈ ਪੱਟ ਕੇ ਸੱਟ ਦੇ। ਹੁਣ ਤੁਸੀਂ ਕੀ ਕਰਨਾ ਹੈ, ਨਹੀਂ ਕਰਨਾ, ਇਹ ਤੁਹਾਡੀ ਮਰਜ਼ੀ ਹੈ। ਇੱਕ ਤਾਂ ਬੇਨਤੀ ਸਾਰੀ ਸੰਗਤ ਨੂੰ ਕਹੂੰਗਾ ਵੀ ਜਰੂਰ ਦੱਸਿਆ ਕਰੋ ਵੀ ਬਾਈ ਜੀ ਗੱਡੀ ਗਰਮ ਹੋਈ ਜਾਂ ਨਹੀਂ ਹੋਈ, ਕਿਉਂਕਿ ਜੇ ਗਰਮ ਹੋਈ ਹੈ ਤਾਂ ਬੰਦਾ ਜਦੋਂ ਇਹਨਾਂ ਬਾਈਆਂ ਨੇ ਸਟਾਰਟ ਕੀਤੀ, ਮੈਂ ਉਹਦੀ ਇਹਨੂੰ ਸਟਾਪ ਕਰਾਤਾ, ਉਹਦੀ ਕਰਾਇਆ ਨਾ ਬਾਈ?
ਕਰਵਾਇਆ ਜੀ ਜਦੀ।
ਹੁਣ ਇਹਨੂੰ ਮੈਂ ਭਜਾਉਣ ਚਲਾ ਜਾਵਾਂ ਸਕੈਨਰ ਲਾ ਕੇ, ਕੀ ਤੁਕ ਬਣਦੀ ਹੈ? ਮੈਂ ਕੋਡ ਕਲੀਅਰ ਕਰ ਦੂੰਗਾ ਇਲੈਕਟ੍ਰੀਸ਼ੀਅਨ ਦਾ, ਮੈਂ ਕਹੂੰਗਾ ਈਜ਼ੀਆਰ ਵਾ 10-20 ਪੈਸੇ ਪਿਕਅਪ ਨੂੰ ਫਰਕ ਪੈ ਜੂ। ਕਿੰਨੇ ਟਾਈਮ ਵਾਸਤੇ? ਸਮ ਟਾਈਮ, ਜਿੰਨਾ ਇੱਕ ਸਿਰ ਦਰਦ ਦੀ ਗੋਲੀ ਖਾਧੀ ਹੈ।
ਓਕੇ।
ਸ਼ੂਗਰ ਵੀ ਐਂ ਕਰਦੇ ਨਾ ਵੀ ਗੋਲੀ ਖਾ ਲਈ ਤੇ ਸ਼ੂਗਰ ਨੂੰ ਮੈਨੇਜ ਕਰਦੀ ਹੈ, ਸ਼ੂਗਰ ਨੂੰ ਠੀਕ ਨਹੀਂ ਕਰਦੀ।
ਠੀਕ ਨਹੀਂ ਕਰਦੀ।
ਅਸੀਂ ਲੋਕ ਇਹੀ ਨਹੀਂ ਸੋਚਦੇ। ਮੈਂ 10 ਪੜ੍ਹਿਆ, ਮੈਂ ਅਨਪੜ੍ਹ ਹਾਂ, ਤੇ ਮੈਨੂੰ ਬੀਏ ਪੜ੍ਹਿਆ ਕਮੈਂਟ ਪਾਉਂਦਾ ਹੁੰਦਾ। ਮਹਿਰੋਂ ਬਾਈ ਨੇ ਵੀ ਕੀ ਕੀਤਾ, ਉਹਨੇ ਵੀ ਲੋਕਾਂ ਨੂੰ ਸੁਚੇਤ ਹੀ ਕੀਤਾ। ਕਿਹਨੂੰ ਆਖਿਆ ਵੀ ਡੇਰੇ ਜਾਓ?
ਜੀ।
ਜੋ ਬੈਰ ਮੰਡੇ ਸੋਈ ਪਿੰਡੇ, ਸਾਰਾ ਕੁਝ ਅੰਦਰ ਹੀ ਹੈ। ਤੇ ਫਿਰ ਅਸੀਂ ਲੋਕ ਸਮਝਦੇ ਨਹੀਂ। ਐਕਚੁਅਲੀ ਦੇ ਵਿੱਚ ਜਿੰਨੇ ਮਰਜ਼ੀ ਮਿਸਤਰੀਆਂ ਕੋਲੇ ਚਲੇ ਜਾਓ ਵੀਰੇ, ਮਿਸਤਰੀਆਂ ਕੋਲੇ ਜਾਓਗੇ ਤਾਂ ਜਿੰਨਾ ਚਿਰ ਇਹਦਾ ਇੰਜਨ ਨਹੀਂ ਹੁੰਦਾ, ਕਲੱਚ ਪਲੇਟਾਂ ਦਾ ਕੰਮ ਨਹੀਂ ਹੁੰਦਾ। ਤੁਸੀਂ ਗੇਅਰ ਦੀ ਕੋਈ ਹੋਰ ਪ੍ਰੋਬਲਮ ਵੀ ਦੱਸਦੇ, ਗੇਅਰਾਂ 'ਚ ਵੀ ਪ੍ਰੋਬਲਮ ਹੈ ਬਾਈ ਜੀ ਕੋਈ?
ਗੇਅਰਾਂ ਤਾਂ ਉਹੀ ਆ ਵੀ ਜਿਵੇਂ ਹੁਣ ਪਹਿਲੇ ਦੂਜੇ 'ਚ ਥੋੜਾ ਜਿਹਾ ਲੋਡ ਲੈਂਦੀ।
ਉਹ ਤਾਂ ਲੋਡ ਲੈਂਦੀ ਹੈ ਨਾ, ਉਹ ਤਾਂ ਇੰਜਨ ਦਾ ਨੁਕਸ ਹੈ।
ਬਾਕੀ ਹੋਰ ਹੈ।
ਪੁਰਾਣੀ ਗੱਡੀ ਹੈ, ਜਿਵੇਂ ਵੀਡੀਓ 'ਚ ਰਬੜ ਪਾਰਟਸ ਪਾਉਣਾ ਹੁੰਦਾ ਹੈ, ਟਰਬੋ ਨਿਕਲਦਾ, ਲੱਖ ਚੱਲੀ ਹੈ ਕਿ 2 ਲੱਖ ਚੱਲੀ ਬਾਈ ਜੀ ਪਹਿਲਾਂ?
ਦੇਖਿਆ ਮੀਟਰ।
ਕਿੰਨੀ ਕੁ ਚੱਲੀ ਆਈਡੀਆ ਭਾਜੀ?
ਲੱਖ ਪਲੱਸ ਹੀ ਹੈ ਜੀ।
ਲੱਖ ਪਲੱਸ ਹੀ ਹੈ ਨਾ। ਦੇਖੋ, ਜੇ ਤਾਂ ਟਾਈਮ ਸਿਰ ਮੇਨਟੇਨੈਂਸ ਹੁੰਦੀ ਰਹੇ, ਕੋਈ ਵੀ ਗੱਡੀ ਹੈ, ਚਾਹੇ ਸਰੀਰ ਚਾਹੇ ਗੱਡੀ, ਜੇ ਤਾਂ ਟਾਈਮ ਸਿਰ ਮੇਨਟੇਨੈਂਸ ਹੁੰਦੀ ਰਹੇ ਬਾਈ ਜੀ, ਫਿਰ ਤਾਂ ਗੱਡੀ ਚੱਲੂਗੀ। ਜਦੋਂ ਤੁਸੀਂ ਇੱਕੋ ਦਮ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਾਉਣ ਵਾਸਤੇ ਜਾਓਗੇ, ਉਹ ਤਾਂ ਫਿਰ 10 ਤਰ੍ਹਾਂ ਦੇ ਡਾਕਟਰ 10 ਤਰ੍ਹਾਂ ਦੀਆਂ ਗੋਲੀਆਂ ਆਪਦੀਆਂ ਆਪਦੀਆਂ ਦੇਣਗੇ, ਤੇ ਫਿਰ ਗੋਲੀ ਤੁਹਾਡੀ ਸਰੀਰ ਝੱਲਦੀ ਹੈ ਕਿ ਨਹੀਂ ਝੱਲਦੀ, ਉਹੀ ਗੱਲ ਹੈ ਵੀਰੇ। ਸੋ ਇਹ ਮੇਰੀ ਸੰਗਤ ਨੂੰ ਬੇਨਤੀ ਹੈ, ਠੱਗੀ ਕੀ ਹੁੰਦੀ ਉਹ ਮੈਂ ਸਮਝਾਤਾ ਤੁਹਾਨੂੰ, ਠੀਕ ਹੈ ਨਾ? ਤੇ ਆਪਣੇ ਵੱਲੋਂ ਨਾ ਹੈ, ਨਾ ਦਾ ਮਤਲਬ ਹੈ ਵੀ ਬਾਈ ਹੁਣਾਂ ਦੀ ਗੱਡੀ ਨਹੀਂ ਗਾ, ਇਹ ਥਰਡ ਪਾਰਟੀ ਦੀ ਗੱਡੀ ਹੈ। ਥਰਡ ਪਾਰਟੀ ਦੀ ਹੈ ਨਾ?
ਥਰਡ ਪਾਰਟੀ।
ਹੁਣ ਉਹਨਾਂ ਨੂੰ ਸਮਝਾ ਦਿਓ ਵੀ ਬਾਈ ਇਹ ਤੇ ਜੋ ਖੁੱਲ ਗਈ ਨਾ, ਇਹ ਉੱਧੜ ਦੀ ਤੁਰੀ ਜਾਣੀ ਹੈ।